ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Punjab_post ਤੇ ਇੱਕ ਹੋਰ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ ਜੀ। ਅੱਜ ਆਪਾਂ ਇੱਕ ਜੀ ਸੰਤ ਮਸਕੀਨ ਜੀ ਦੀ ਵੀਡੀਓ ਦੇਖਾਂਗੇ, ਕਥਾ ਸੁਣਾਂਗੇ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਸਿੱਖ ਤੇ ਸਿੰਘ ਦੇ ਵਿੱਚ ਕੀ ਅੰਤਰ ਹੈ, ਸਿੱਖ ਦਾ ਪੀਰ ਕੌਣ ਹੈ ਤੇ ਸਿੰਘ ਦਾ ਪੀਰ ਕੌਣ ਹੈ। ਤੇ ਉਹਨਾਂ ਨੇ ਆਪਣੀ ਇੱਕ ਹੱਡ ਬੀਤੀ ਵੀ ਸੁਣਾਈ ਹੈ, ਜਦੋਂ ਹਜੂਰ ਸਾਹਿਬ ਗਏ ਸਨ ਤਾਂ ਉੱਥੇ ਉਹਨਾਂ ਨਾਲ ਕੀ ਵਰਤੀ, ਕਿਵੇਂ ਉਹਨਾਂ ਦੇ ਮਨ ਦੇ ਵਿੱਚ ਤਰਕ ਪੈਦਾ ਹੋਇਆ ਤੇ ਕਿਵੇਂ ਉਸ ਦਾ ਉੱਤਰ ਵੀ ਗੁਰੂ ਸਾਹਿਬ ਕੋਲ ਉਹਨਾਂ ਨੂੰ ਮਿਲਿਆ। ਇਹ ਅੱਜ ਆਪਾਂ ਇਸ ਵੀਡੀਓ 'ਚ ਦੇਖਾਂਗੇ। ਹੋ ਸਕੇ ਤਾਂ ਵੀਡੀਓ ਨੂੰ ਪੂਰਾ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ।
ਸਿੱਖ ਉਹ ਜਿਹਦੇ ਅੰਦਰ ਪੰਜ ਬਾਣੀਆਂ ਗੂੰਜਦੀਆਂ, ਮੂਲ ਮੰਤਰ ਗੂੰਜਦਾ ਹੈ, ਗੁਰੂ ਮੰਤਰ ਗੂੰਜਦਾ ਹੈ। ਸਿੰਘ ਉਹ ਜਿਹਦੇ ਤਨ ਦੇ ਉੱਤੇ ਪੰਜ ਕਕਾਰ ਨੇ। ਸਿੰਘ ਹੋਣਾ ਸਾਡਾ ਬਾਹਰ ਦਾ ਰੂਪ ਹੈ, ਸਿੱਖ ਹੋਣਾ ਸਾਡੀ ਬੁਨਿਆਦ ਹੈ, ਫਾਊਂਡੇਸ਼ਨ ਹੈ, ਬੁਨਿਆਦ। ਜੈਸੇ ਮਕਾਨ ਦਿਖਾਈ ਦਿੰਦਾ, ਬੁਨਿਆਦ ਨਹੀਂ ਦਿਖਾਈ ਦਿੰਦੀ। ਦਰਖਤ ਦਿਖਾਈ ਦਿੰਦਾ, ਜੜ ਨਹੀਂ ਦਿਖਾਈ ਦਿੰਦੀ। ਸਰੀਰ ਦਿਖਾਈ ਦਿੰਦਾ, ਆਤਮਾ ਨਹੀਂ ਦਿਖਾਈ ਦਿੰਦੀ। ਸੰਸਾਰ ਦਿਖਾਈ ਦਿੰਦਾ, ਨਿਰੰਕਾਰ ਨਹੀਂ ਦਿਖਾਈ ਦਿੰਦਾ। ਪਰ ਜੜਾਂ ਦਾ ਜੋ ਪ੍ਰਗਟ ਹਿੱਸਾ ਹੈ ਉਹ ਦਰਖਤ ਹੈ ਤੇ ਦਰਖਤ ਦਾ ਜੋ ਗੁਪਤ ਹਿੱਸਾ ਹੈ ਉਸ ਦੀਆਂ ਜੜਾਂ ਨੇ। ਮਕਾਨ ਦਾ ਜੋ ਗੁਪਤ ਹਿੱਸਾ ਹੈ ਉਸ ਦੀ ਬੁਨਿਆਦ ਹੈ ਤੇ ਬੁਨਿਆਦ ਦਾ ਜੋ ਪ੍ਰਗਟ ਹਿੱਸਾ ਹੈ ਉਹ ਮਕਾਨ ਹੈ। ਸਰੀਰ ਦਾ ਜੋ ਗੁਪਤ ਹਿੱਸਾ ਹੈ ਉਹ ਆਤਮਾ ਹੈ ਤੇ ਆਤਮਾ ਦਾ ਜੋ ਪ੍ਰਗਟ ਹਿੱਸਾ ਹੈ ਉਹ ਸਰੀਰ ਹੈ। ਸੰਸਾਰ ਦਾ ਜੋ ਗੁਪਤ ਹਿੱਸਾ ਹੈ ਉਹ ਨਿਰੰਕਾਰ ਹੈ ਤੇ ਨਿਰੰਕਾਰ ਦਾ ਜੋ ਪ੍ਰਗਟ ਹਿੱਸਾ ਹੈ ਉਹ ਸੰਸਾਰ ਹੈ। ਸਿੱਖ ਦਾ ਜੋ ਪ੍ਰਗਟ ਹਿੱਸਾ ਹੈ ਉਹ ਸਿੰਘ ਹੈ ਤੇ ਸਿੰਘ ਦਾ ਜੋ ਗੁਪਤ ਹਿੱਸਾ ਹੈ ਉਹ ਸਿੱਖ ਹੈ। ਸਾਰੀ ਦੁਨੀਆ ਵਿੱਚ ਅਸੀਂ ਦੋ ਨਾਮਾਂ ਕਰਕੇ ਜਾਣੇ ਜਾਂਦੇ ਹਾਂ, ਸਿੱਖ ਕਰਕੇ, ਸਿੰਘ ਕਰਕੇ। ਸਿੱਖ ਨਾਮ ਦਿੱਤਾ ਹੈ ਸਾਨੂੰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ, ਸਿੰਘ ਨਾਮ ਦਿੱਤਾ ਹੈ ਸਾਨੂੰ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ। ਵਿਦਵਾਨ ਦਾਸ ਦੀ ਸਮਝ ਦੇ ਮੁਤਾਬਕ ਸਿੰਘ ਸਾਡਾ ਤਖੱਲੁਸ ਹੈ, ਸਿੱਖ ਸਾਡਾ ਨਾਮ ਹੈ ਕੌਮੀ। ਸਾਡਾ ਕੌਮੀ ਨਾਮ ਸਿੱਖ, ਸਾਡਾ ਕੌਮੀ ਤਖੱਲੁਸ ਉਪਨਾਮ ਸਰਨੇਮ Singh. ਸਿੱਖ Singh, ਸਾਰੀ ਦੁਨੀਆ 'ਚ ਅਸੀਂ ਇਹਨਾਂ ਦੋ ਨਾਮਾਂ ਕਰਕੇ ਜਾਣੇ ਜਾਂਦੇ ਹਾਂ, ਸਿੱਖ Singh. ਸਿੱਖ ਬੁਨਿਆਦ ਹੈ, Singh ਤਾਮੀਰ ਹੈ। ਸਿੱਖ ਜੜ੍ਹਾਂ ਨੇ, Singh ਦਰਖਤ ਹੈ। ਕਈ ਮੈਨੂੰ ਕਹਿਣ ਲੱਗ ਪੈਂਦੇ ਨੇ, ਗਿਆਨੀ ਜੀ ਅੰਦਰੋਂ ਸਿੱਖੀ ਚਾਹੀਦੀ ਹੈ, ਬਾਹਰ ਦੀ ਗੱਲ ਛੱਡੋ। ਤੇ ਜੇ ਅੰਦਰ ਜੜ੍ਹਾਂ ਹਰੀਆਂ ਭਰੀਆਂ ਹੋਣ ਤੇ ਬਾਹਰ ਤੇ ਆਪਣੇ ਆਪ ਪੱਤੇ ਹੁੰਦੇ ਨੇ, ਸ਼ਾਖਾਂ ਹੁੰਦੀਆਂ ਨੇ। ਬਾਹਰ ਦਾ ਰੁੰਡ ਮੁੰਡ ਦੱਸਦਾ ਪਿਆ ਜੜ੍ਹਾਂ ਉਜੜ ਗਈਆਂ ਨੇ, ਜੜ੍ਹਾਂ ਸੁੱਕ ਗਈਆਂ, ਪੱਤੇ ਰਹੇ ਨਹੀਂ, ਸ਼ਾਖਾਂ ਸੁੱਕ ਗਈਆਂ। ਇਸ ਗੱਲ ਦਾ ਸਬੂਤ ਹੈ ਜੜ੍ਹਾਂ ਕਿੱਥੇ ਰਹੀਆਂ ਨੇ। ਅੰਦਰੋਂ ਆਉਂਦੀ ਤੇ ਬਾਹਰੋਂ ਜ਼ਰੂਰ ਪੁੱਟਣੀ ਸੀ। ਜੜ੍ਹਾਂ ਹਰੀਆਂ ਆਉਂਦੀਆਂ ਤੇ ਬਾਹਰ ਹਰੇ ਪੱਤੇ ਫੁੱਲ ਫਲ ਜ਼ਰੂਰ ਲੱਗਣੇ ਸਨ।
Singh ਹੋਣਾ ਸਾਡਾ ਬਾਹਰ ਦਾ ਸਰੂਪ, ਸਿੱਖ ਹੋਣਾ ਸਾਡੀ ਅੰਦਰ ਦੀ ਬੁਨਿਆਦ। ਬੁਨਿਆਦ ਰੱਖਣ ਦੇ ਵਿੱਚ ਬੜਾ ਸਮਾਂ ਲੱਗਾ। ਗੁਰੂ ਨਾਨਕ ਨੂੰ 9 ਰੂਪ ਧਾਰਨ ਕਰਨੇ ਪਏ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ। ਇਹ ਇੱਕ ਲੰਬੀ ਚੌੜੀ ਕਥਾ ਹੈ ਜੋ ਗੁਰੂ ਪ੍ਰਤਾਪ ਸੂਰਜ ਦੇ ਵਿੱਚ ਲਿਖੀ ਹੈ ਤੇ ਦਾਸ ਨੇ ਆਪਣੇ ਢੰਗ ਨਾਲ ਵਿਚਾਰ ਕੀਤੀ ਹੈ, ਪਰ ਹੁਣ ਸਮੇਂ ਨੂੰ ਮੁੱਖ ਰੱਖਣਾ ਪੈਂਦਾ ਹੈ। ਇਹ ਖੁੱਲੀਆਂ ਵਿਚਾਰਾਂ ਤੇ ਫਿਰ ਕਿਸੇ ਵਕਤ ਆਪ ਜੀ ਦੇ ਸਾਹਮਣੇ ਲੜੀਵਾਰ ਰੱਖਾਂਗੇ। ਇਸ ਵਕਤ ਮੁਖਤਸਰ। ਸਿੱਖ ਸਾਡਾ ਗੁਪਤ ਹਿੱਸਾ ਹੈ, Singh ਸਾਡਾ ਪ੍ਰਗਟ ਹਿੱਸਾ ਹੈ। ਆਪ ਸੁਣ ਕੇ ਹੈਰਾਨ ਹੋਵੋਗੇ, ਪ੍ਰਮਾਤਮਾ ਦੇ ਵੀ ਦੋ ਨਾਮ ਨੇ, ਨਿਰਗੁਣ ਸਰਗੁਣ। ਨਿਰਗੁਣ ਆਪ, ਸਰਗੁਣ ਵੀ ਉਹੀ, ਕਲਾਧਾਰ ਜਿਨ ਸਗਲੀ ਮੋਹੀ। ਜੋ ਦਿਖਾਈ ਦੇ ਰਿਹਾ ਹੈ ਉਹ ਸਰਗੁਣ ਹੈ, ਜੋ ਦਿਖਾਈ ਨਹੀਂ ਦਿੰਦਾ ਉਹ ਨਿਰਗੁਣ ਹੈ। ਦੋ ਰੂਪ ਸਾਡੇ ਵੀ, ਦੋ ਰੂਪ, ਸਿੱਖ ਤੇ Singh. ਤੇ ਹੁਣ ਮੈਂ ਅਰਜ਼ ਕਰਾਂ, ਗੁਰੂ ਦੇ ਵੀ ਦੋ ਰੂਪ, ਇੱਕ ਨਹੀਂ ਹੈ, ਗੁਰੂ ਦੇ ਵੀ ਦੋ ਰੂਪ। ਪ੍ਰਾਚੀਨ ਕਾਲ ਤੋਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ ਚ ਖੰਡਾ, ਸ੍ਰੀ ਸਾਹਿਬ ਜਾਂ ਬਰਛਾ ਕੁਛ ਨਾ ਕੁਛ ਰੱਖ ਦਿੰਦੇ ਸਨ। ਤਾਂ ਮੈਂ ਪਹਿਲੇ ਸਮਝਦਾ ਸੀ ਸਜਾਵਟ ਹੈ, ਬਿਲਕੁਲ ਸਜਾਵਟ। ਤਮਾਮ ਅਸਥਾਨਾਂ ਵਿੱਚ, ਡੇਰਿਆਂ ਵਿੱਚ, ਆਸ਼ਰਮਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਚ ਇੱਕ ਸ੍ਰੀ ਸਾਹਿਬ ਰੱਖ ਦਿੱਤੀ ਜਾਂ ਇੱਕ ਖੰਡਾ ਰੱਖ ਦਿੱਤਾ ਜਾਂ ਕੋਈ ਤੀਰ ਰੱਖ ਦਿੱਤੇ ਦੋ। ਇਸ ਤਰ੍ਹਾਂ ਆਮ ਗੁਰਦੁਆਰਿਆਂ ਦੇਖਣ ਨੂੰ ਮਿਲਦਾ ਹੈ ਤਮਾਮ ਭਾਰਤ ਦੇ ਵਿੱਚ। ਮੈਂ ਸਮਝਦਾ ਸੀ ਇਹ ਸਜਾਵਟ ਹੈ, ਲੇਕਿਨ ਆਪ ਦੀ ਗਿਆਤ ਲਈ ਅਰਜ਼ ਕਰਾਂ, ਇਹ ਸਮਝ ਮੈਨੂੰ ਵੀ ਸੰਨ 84 ਚ ਪਈ ਹੈ, ਉਸ ਤੋਂ ਪਹਿਲੇ ਨਹੀਂ। ਹਾਲਾਤ ਕੁਝ ਇਸ ਢੰਗ ਦੇ ਬਣੇ, ਮੈਨੂੰ ਕਾਫੀ ਕੁਝ ਠੋਕਰਾਂ ਖਾਣੀਆਂ ਪਈਆਂ ਤੇ ਮੈਂ ਉਹਨਾਂ ਦਿਨਾਂ 'ਚ ਜਾ ਕੇ ਹਜ਼ੂਰ ਸਾਹਿਬ 15-20 ਦਿਨ ਰਹਿਣਾ ਜੋ ਹੈ ਬਣਾ ਲਿਆ ਵੀ ਇੱਥੇ ਰਹਿੰਦੇ ਆ 15-20 ਦਿਨ। ਪ੍ਰਬੰਧਕਾਂ ਨੇ ਹੁਕਮ ਕਰ ਦਿੱਤਾ ਵੀ ਤੁਸੀਂ ਇਤਨੇ ਦਿਨ ਰਹਿਣਾ ਤੇ ਸਵੇਰੇ ਕਥਾ ਜ਼ਰੂਰ ਕਰੋ। ਭਾਵੇਂ ਮੈਂ ਉਹਨਾਂ ਨੂੰ ਕਹਿਣ ਲੱਗਾ ਵੀ ਨਹੀਂ, ਮੈਨੂੰ ਰੈਸਟ ਕਰਨ ਦਿਓ, ਮੈਂ ਆਇਆ ਉਂਝ ਹੀ ਆਰਾਮ ਕਰਨਾ। ਤੇ ਪਿਛੋਕੜ ਗੱਲ ਦਾ ਉਹਨਾਂ ਵਿਚਾਰਿਆਂ ਨੂੰ ਨਾ ਪਤਾ, ਤਾਂ ਮੈਂ ਕਥਾ ਫਿਰ ਸ਼ੁਰੂ ਕਰ ਦਿੱਤੀ। ਜਿਹੜੇ ਸੱਜਣ ਤੁਹਾਡੇ ਵਿੱਚੋਂ ਹਜ਼ੂਰ ਸਾਹਿਬ ਗਏ ਹੋਣਗੇ, ਉਹਨਾਂ ਨੂੰ ਪਤਾ ਹੋਵੇਗਾ ਉੱਥੋਂ ਦੀ ਮਰਿਆਦਾ ਦਾ। ਅੰਦਰ ਜੋ ਅੰਗੀਠਾ ਸਾਹਿਬ ਹੈ, ਉੱਥੇ ਸ਼ਸਤਰਾਂ ਦੀ ਸਜਾਵਟ ਹੈ, ਸ਼ਸਤਰ।
ਅੰਮ੍ਰਿਤ ਵੇਲੇ ਕੀਰਤਨ ਆਰੰਭ ਹੋ ਜਾਂਦਾ ਹੈ ਔਰ ਗਾਲਬਨ 6, 6:15 ਵਜੇ ਦਰਵਾਜ਼ੇ ਖੁੱਲ੍ਹਦੇ ਨੇ। ਜੈਸੇ ਦਰਵਾਜ਼ੇ ਖੁੱਲ੍ਹਦੇ ਨੇ, ਪਹਿਲੇ ਨਗਾਰੇ ਵੱਜਦੇ ਨੇ ਔਰ ਸੰਗਤਾਂ ਪਰਕਰਮਾ ਕਰਦੀਆਂ ਨੇ, ਬਾਰ-ਬਾਰ ਪਰਕਰਮਾ ਕਰਦੀਆਂ ਨੇ। ਵਾਰੀ-ਵਾਰੀ ਗੇਟ ਖੁੱਲ੍ਹਦੇ ਨੇ, ਪਹਿਲਾ, ਦੂਜਾ, ਤੀਜਾ, ਚੌਥਾ, ਇਸ ਤਰ੍ਹਾਂ ਵਾਰੀ-ਵਾਰੀ ਦਰਵਾਜ਼ੇ ਖੁੱਲ੍ਹਦੇ ਨੇ ਔਰ ਸੰਗਤਾਂ ਪਰਕਰਮਾ ਕਰਦੀਆਂ ਨੇ ਤੇ ਚਾਰੇ ਦਰਵਾਜ਼ਿਆਂ ਤੇ ਮੱਥਾ ਟੇਕ ਕੇ ਫਿਰ ਅਰਦਾਸ ਹੁੰਦੀ ਹੈ, ਫਿਰ ਸੰਗਤਾਂ ਬੈਠਦੀਆਂ ਨੇ, ਹੁਕਮਨਾਮਾ ਹੁੰਦਾ ਹੈ, ਫਿਰ ਰਾਗੀ ਸਿੰਘ ਬਦਲ ਜਾਂਦੇ ਨੇ, ਦੂਜਾ ਜੱਥਾ ਬੈਠਦਾ, ਉੱਥੋਂ ਦੀ ਇਹ ਮਰਿਆਦਾ। ਔਰ ਉਸ ਜਥੇ ਦੀ ਕੀਰਤਨ ਦੀ ਸਮਾਪਤੀ ਤੋਂ ਬਾਅਦ ਕਥਾ ਹੁੰਦੀ ਹੈ। ਉਦਾਸ ਕਰਦਾ ਰਿਹਾ ਸੀ। ਮੈਂ ਇੱਕ ਦਿਨ ਜਦ ਅੰਮ੍ਰਿਤ ਵੇਲੇ ਬੈਠਾ ਜਾਣਾ ਰੋਜ਼ ਹੁੰਦਾ ਸੀ, ਉਹ ਜਿਉਂ ਪਰਕਰਮਾ ਹੋਈ, ਜੈਸੇ ਮੈਂ ਪਰਕਰਮਾ ਆਰੰਭ ਕੀਤੀ ਤੇ ਦਰਵਾਜ਼ਾ ਖੁੱਲ੍ਹਾ, ਲੋਕਾਂ ਨੇ ਮੱਥਾ ਟੇਕਣਾ ਸ਼ੁਰੂ ਕੀਤਾ। ਮੈਂ ਵੀ ਰੋਜ਼ ਟੇਕਦਾ ਸੀ, ਪਰ ਅੱਜ ਤਰਕ ਪੈਦਾ ਹੋ ਗਈ। ਮੈਂ ਕਿਹਾ ਸਾਹਮਣੇ ਪਿਸਟਲ ਨੇ, ਟੋਪੀਦਾਰ ਬੰਦੂਕਾਂ ਨੇ, ਬਰਛੇ ਨੇ, ਨੇਜ਼ੇ ਨੇ, ਤਲਵਾਰਾਂ ਨੇ, ਇਹਨਾਂ ਨੂੰ ਮੱਥਾ ਟੇਕੀਏ, ਇਹ ਕੋਈ ਸਾਡੇ ਗੁਰੂ ਨੇ? ਯਕੀਨ ਜਾਣੋ, ਤਰਕ ਬੁੱਧੀ ਦੇ ਮੁਤਾਬਕ ਤਰਕ ਪੈਦਾ ਹੋ ਗਈ, ਅਕਲ ਅੱਗੇ ਆ ਗਈ, ਸ਼ਰਧਾ ਪਿੱਛੇ ਰਹਿ ਗਈ। ਮੈਂ ਕਿ ਹੱਦ ਹੋ ਗਈ, ਪਿਸਟਲ ਨੂੰ ਕਿਉਂ ਮੱਥਾ ਟੇਕੀਏ ਕਿ ਬੰਦੂਕ ਨੂੰ ਕਿਉਂ ਮੱਥਾ ਟੇਕੀਏ, ਕੋਈ ਸਾਡੀ ਗੁਰੂ ਹੈ? ਇਸ ਤਰ੍ਹਾਂ ਦੀ ਬੜੀ ਪ੍ਰਬਲ ਤਰਕ ਪੈਦਾ ਹੋ ਗਈ ਤੇ ਮੈਂ ਸਾਹਮਣੇ ਖੜਾ ਹੋ ਗਿਆ। ਮੈਂ ਪਰਕਰਮਾ ਵੀ ਛੋੜ ਦਿੱਤੀ, ਸੋਚਾਂ 'ਚ ਪੈ ਗਿਆ ਮਨ। ਉਸ ਵਕਤ ਅਸੀਂ ਸ਼ਬਦ ਦੇ ਪੁਜਾਰੀ ਹਾਂ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਮੱਥਾ ਟੇਕਣ ਵਾਲੇ ਹਾਂ, ਤੇ ਇਹ ਕੀ ਤੀਰਾਂ ਨੂੰ ਮੱਥਾ ਟੇਕਣਾ, ਤਲਵਾਰਾਂ ਨੂੰ ਮੱਥਾ ਟੇਕਣਾ, ਬਰਛਿਆਂ ਨੂੰ ਮੱਥਾ ਟੇਕਣਾ ਔਰ ਛੋਟੀਆਂ ਛੋਟੀਆਂ ਟੋਪੀਦਾਰ ਬੰਦੂਕਾਂ ਨੂੰ ਮੱਥਾ ਟੇਕਣਾ, ਪਿਸਟਲ ਪਏ ਨੇ ਇਹਨਾਂ ਨੂੰ ਮੱਥਾ ਟੇਕਣਾ। ਤਰਕ ਪੈਦਾ ਹੋ ਗਈ। ਪੁਜਾਰੀ ਸਿੰਘ ਵੀ ਸਾਹਮਣੇ ਬੈਠਾ ਮੈਨੂੰ ਦੇਖ ਰਿਹਾ ਸੀ, ਹੱਸ ਵੀ ਪਿਆ ਵੀ ਇਸ ਸਿੰਘ ਦੇ ਅੰਦਰ, ਇਸ ਗਿਆਨੀ ਸਿੰਘ ਦੇ ਅੰਦਰ ਕੋਈ ਤਰਕ ਜ਼ਰੂਰ ਪੈਦਾ ਹੋਈ। ਪਰਕਰਮਾ ਹੋਈ, ਅਰਦਾਸਾ ਹੋਇਆ, ਹੁਕਮਨਾਮਾ ਹੋਇਆ, ਸੰਗਤਾਂ ਬੈਠ ਗਈਆਂ, ਮੈਂ ਵੀ ਬੈਠ ਗਿਆ। ਰਾਗੀ ਜੱਥਾ ਬਦਲਿਆ ਤੇ ਰਾਗੀ ਜਥੇ ਨੇ ਇਹ ਸ਼ਬਦ ਆਰੰਭ ਕੀਤਾ, ਅਸ ਕਿਰਪਾਨ ਖੰਡੋ ਖੜਕ ਤੁਬਕ ਤਬਰ ਅਰ ਤੀਰ, ਸਹਿਬ ਸਰੋਈ ਸਹਿਤੀ ਯਹੀ ਹਮਾਰੇ ਪੀਰ। ਇਹ ਖੰਡਾ, ਇਹ ਸਹਿਤੀ, ਇਹ ਤੋਪ, ਇਹ ਬੰਦੂਕ, ਇਹ ਤਲਵਾਰ, ਇਹ ਨੇਜ਼ਾ, ਇਹ ਬਰਛਾ, ਇਹ ਮੇਰੇ ਪੀਰ ਨੇ, ਮੇਰੇ ਗੁਰੂ ਨੇ, ਇਹ ਮੇਰੇ ਮੁਰਸ਼ਿਦ ਨੇ।
ਬਸ ਇੱਕਦਮ ਦਿਮਾਗ ਸੋਚਾਂ 'ਚ ਪੈ ਗਿਆ, ਮੁਰਸ਼ਦ, ਪੀਰ। ਬਸ ਉੱਥੋਂ ਹੀ ਖਿਆਲ ਮੇਰੇ ਬਣੇ, ਸਿੱਖ ਦਾ ਜਨਮ ਹੋਇਆ ਹੈ ਸ਼ਬਦ ਦੀ ਵਿਚਾਰ ਤੋਂ, ਸਿੰਘ ਦਾ ਜਨਮ ਹੋਇਆ ਹੈ ਗੁਰੂ ਦੀ ਤਲਵਾਰ ਤੋਂ। ਜਿਸ ਤੋਂ ਜਨਮ ਹੁੰਦਾ ਹੈ ਉਸ ਦਾ ਮੁਰਸ਼ਦ ਆਉਂਦਾ ਹੈ। ਸ਼ਬਦ ਤੋਂ ਜਨਮ ਹੋਇਆ ਸਿੱਖ ਦਾ, ਤਾਂ ਸਿੱਖ ਤੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕੇਗਾ, ਸ਼ਬਦ ਨੂੰ ਮੱਥਾ ਟੇਕੇਗਾ। ਸਿੰਘ ਦਾ ਜਨਮ ਹੋਇਆ ਸ਼ਸਤਰ ਨੂੰ, ਤੇ ਸ਼ਸਤਰ ਨੂੰ ਮੱਥਾ ਟੇਕੇਗਾ। ਫਿਰ ਮੈਨੂੰ ਸਮਝ ਆਈ ਕਿ ਸਾਰੇ ਗੁਰਦੁਆਰਿਆਂ 'ਚ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਤੀਰ ਕਿਉਂ ਰੱਖਦੇ ਨੇ, ਖੰਡਾ ਕਿਉਂ ਰੱਖਦੇ ਨੇ, ਸ੍ਰੀ ਸਾਹਿਬ ਕਿਉਂ ਰੱਖਦੇ ਨੇ। ਦਰਅਸਲ ਸਿੰਘ ਕਿਸ ਨੂੰ ਮੱਥਾ ਟੇਕੇ? ਸਿੰਘ ਤੇ ਸ਼ਸਤਰ ਨੂੰ ਮੱਥਾ ਟੇਕੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਬਾਣੀ ਆਪ ਸਾਰੀ ਥਾਂ ਬੇਨਤੀ ਕਰਦੇ ਨੇ, ਜੋਦੜੀ ਕਰਦੇ ਨੇ, ਔਰ ਜਿਤਨੀ ਬਾਣੀ ਉਹ ਬੇਨਤੀ ਦੇ ਰੂਪ ਵਿੱਚ ਹੈ। ਇੱਕ ਥਾਂ ਤੇ ਕਹਿੰਦੇ ਨੇ ਮੇਰੀ ਬੇਨਤੀ ਨਹੀਂ, ਮੇਰਾ ਹੁਕਮ ਹੈ। ਬੇਨਤੀ ਨਹੀਂ, ਜੋਦੜੀ ਨਹੀਂ, ਹੁਕਮ ਹੈ, ਔਰ ਮੇਰਾ ਹੁਕਮ ਮੰਨਣਾ ਹੀ ਪਏਗਾ। ਮੈਂ ਹੈਰਾਨ, ਸਾਰੀ ਬਾਣੀ ਦੇ ਵਿੱਚ ਬੇਨਤੀ, ਤਰਲਾ, ਜੋਦੜੀ, ਲੇਕਿਨ ਇੱਕ ਥਾਂ ਤੇ ਕਹਿੰਦੇ ਨਹੀਂ, ਮੇਰੀ ਆਗਿਆ ਹੈ। ਇਹ ਬਚਨ ਨੇ ਪਾਤਸ਼ਾਹ ਦੇ, ਅਹੈ ਮੋਰ ਆਗਿਆ ਸੁਨੋ ਤੁਮ ਪਿਆਰੇ, ਬਿਨਾ ਸ਼ਸਤਰ ਕੇਸੰ ਦੇਵੋ ਨਾ ਦੀਦਾਰੇ। ਇਹ ਮੇਰੀ ਆਗਿਆ ਹੈ, ਇਹ ਮੇਰਾ ਹੁਕਮ ਹੈ, ਬਿਨਾ ਸ਼ਸਤਰ ਤੇ ਬਿਨਾ ਕੇਸ ਤੋਂ ਮੈਨੂੰ ਦਰਸ਼ਨ ਨਾ ਦੇਣ, ਮੇਰੇ ਕੋਲ ਨਾ ਆਉਣ। ਬਿਲਕੁਲ ਇਨਕਾਰ, ਬਿਲਕੁਲ ਇਨਕਾਰ। ਇਹਨਾਂ ਦੀ ਮਹਾਨਤਾ ਤਾਂ ਹੁਣ ਮੈਂ ਤੁਹਾਡੇ ਸਾਹਮਣੇ ਰੱਖਣੀ ਹੈ। ਬਿਲਕੁਲ ਇਨਕਾਰ ਕਿ ਮੇਰੇ ਕੋਲ ਆਈ ਨਾ, ਗੱਲ ਖਤਮ। ਔਰ ਫਿਰ ਕਹਿੰਦੇ ਨੇ ਮੇਰੀ ਜੋਦੜੀ ਨਹੀਂ ਹੈ, ਕੋਈ ਮੇਰੀ ਬੇਨਤੀ ਨਹੀਂ ਹੈ, ਮੇਰਾ ਹੁਕਮ ਹੈ, ਮੰਨਣਾ ਹੀ ਤੇ ਗੱਲ ਖਤਮ। ਅਹੈ ਮੋਰ ਆਗਿਆ ਸੁਨੋ ਤੁਮ ਪਿਆਰੇ, ਬਿਨਾ ਸ਼ਸਤਰ ਕੇਸੰ ਦੇਵੋ ਨਾ ਦੀਦਾਰੇ। ਮੈਂ ਉਸ ਵਕਤ ਖੜਾ ਹੋ ਗਿਆ, ਮੈਂ ਪਰਕਰਮਾ ਆਰੰਭ ਕੀਤੀਆਂ, ਜਿਹੜੀਆਂ ਪਹਿਲੇ ਪਰਕਰਮਾ ਮੈਂ ਛੋੜ ਦਿੱਤੀਆਂ। ਮੱਥਾ ਟੇਕ ਕੇ ਦਰਵਾਜ਼ੇ ਤੇ ਮੈਂ ਕਿਹਾ, ਗੁਰੂ ਮੇਰੇ ਕੋਲ ਅਵਗਿਆ ਹੋ ਗਈ, ਭੁੱਲ ਹੋ ਗਈ, ਸਮਝ ਨਹੀਂ ਸੀ ਕਿ ਭਾਵੇਂ ਅੱਜ ਇਹ ਤੂੰ ਮੈਨੂੰ ਸਮਝ ਦਿੱਤੀ ਤੇ ਅੱਜ ਹੀ ਤਰਕ ਪੈਦਾ ਹੋ ਗਈ ਸੀ ਮੇਰੇ ਅੰਦਰ। ਇਸ ਪਾਵਨ ਅਸਥਾਨ ਤੇ ਜਿੱਥੇ ਲੋਕੀ ਸ਼ਰਧਾ ਲੈ ਕੇ ਆਉਂਦੇ ਨੇ, ਸ਼ਰਧਾ ਵਧਾ ਕੇ ਜਾਂਦੇ ਨੇ, ਇੱਥੇ ਹੀ ਮੇਰੀ ਸ਼ਰਧਾ ਨੂੰ ਠੇਸ ਲੱਗੀ, ਇੱਥੇ ਹੀ ਮੇਰੇ ਅੰਦਰ ਤਰਕ ਪੈਦਾ ਹੋਈ। ਔਰ ਧੰਨ ਗੁਰੂ ਗੋਬਿੰਦ ਸਿੰਘ, ਐ ਕਲਗੀਧਰ ਪਿਤਾ, ਤੂੰ ਆਪ ਹੀ ਇਸ ਤਰਕ ਨੂੰ ਦੂਰ ਕੀਤਾ ਹੈ ਔਰ ਆਪ ਹੀ ਸਮਝ ਦਿੱਤੀ। ਮੈਂ ਪਰਕਰਮਾ ਆਰੰਭ ਕੀਤੀ ਨਾ, ਉਹ ਦੇਖਣ ਵਾਲੇ ਵੀ ਹੈਰਾਨ ਸਨ, ਜਦੋਂ ਪਰਕਰਮਾ ਹੋ ਰਹੀ ਸੀ ਉਦੋਂ ਤੇ ਕਮਬਖਤ ਖੜਾ ਰਿਹਾ ਤੇ ਹੁਣ ਪਰਕਰਮਾ ਪਿਆ ਕਰਦਾ।
ਮੈਂ ਚਾਰ ਦਫਾ ਹੀ ਪਰਕਰਮਾ ਕੀਤੀ, ਬਾਰ-ਬਾਰ ਮੱਥਾ ਟੇਕਿਆ, ਆਪਣੀ ਭੁੱਲ ਬਖਸ਼ਾਈ। ਹਾਂ, Singh ਦਾ ਗੁਰੂ ਤੇ ਸ਼ਸਤਰ ਹੈ, ਸਿੱਖ ਦਾ ਗੁਰੂ ਸ਼ਬਦ ਹੈ, Singh ਦਾ ਗੁਰੂ ਸ਼ਸਤਰ ਹੈ। ਸਿੱਖ ਦਾ ਜਨਮ ਹੈ ਸ਼ਬਦ ਦੀ ਵਿਚਾਰ ਤੋਂ, Singh ਦਾ ਜਨਮ ਹੈ ਗੁਰੂ ਦੀ ਤਲਵਾਰ ਤੋਂ।
ਜੀ ਮੇਰੇ ਹਿਸਾਬ ਦੇ ਨਾਲ ਸਾਡੇ ਨਾਲ ਕਈ ਸਵਾਲਾਂ ਦੇ ਉੱਤਰ ਸਾਨੂੰ ਇਸ ਵੀਡੀਓ 'ਚ ਮਿਲ ਗਏ ਆ। ਪਹਿਲਾ ਇਹ ਕਿ ਜਿਹੜੇ ਕਹਿੰਦੇ ਨੇ ਕਿ ਜੀ ਸਾਡੇ ਸਿੱਖੀ ਅੰਦਰ ਆ, ਸਿੱਖੀ ਬੰਦੇ ਦੇ ਅੰਦਰ ਹੋਣੀ ਚਾਹੀਦੀ ਹੈ, ਜ਼ਰੂਰੀ ਨਹੀਂ ਕਿ ਕੇਸ ਰੱਖੇ ਹੋਣ। ਤਾਂ ਸੰਤ ਮਸਕੀਨ ਜੀ ਨੇ ਇੱਕ ਬਹੁਤ ਵਧੀਆ ਐਗਜ਼ਾਮਪਲ ਦਿੱਤੀ ਹੈ ਕਿ ਜੇਕਰ ਦਰਖਤ ਦੀਆਂ ਜੜ੍ਹਾਂ ਹੋਣ ਤੇ ਬਾਹਰ ਦਰਖਤ ਨਾ ਹੋਵੇ, ਇੱਦਾਂ ਹੋ ਹੀ ਨਹੀਂ ਸਕਦਾ। ਪਰ ਅੱਜ ਕੱਲ੍ਹ ਜੇ ਆਪਾਂ ਦੇਖੀਏ ਤਾਂ ਬਾਹਰ ਦਰਖਤ ਖੋਖਲੇ ਜ਼ਰੂਰ ਨੇ, ਕਿਉਂਕਿ ਖੋਖਲਾ ਦਰਖਤ ਜਿਹਦੀਆਂ ਜੜ੍ਹਾਂ ਕਮਜ਼ੋਰ ਹੋਣ, ਬਾਹਰ ਦਰਖਤ ਵੀ ਫਿਰ ਉਹ ਕਮਜ਼ੋਰ ਹੀ ਹੁੰਦਾ। ਉਹੀ ਹਾਲ ਸਾਡੇ ਅੱਜ ਕੱਲ੍ਹ ਮੈਜੋਰਿਟੀ ਸਿੱਖਾਂ ਦਾ ਆ। ਤੇ ਆਪਾਂ ਆਪਣੇ ਆਪ ਨੂੰ Singh ਤਾਂ ਜਣਾ ਖਣਾ ਕਹਾਈ ਜਾਂਦਾ ਨਾ, ਮਤਲਬ ਅੱਜ ਕੱਲ੍ਹ ਨੋਰਮਲ ਗੱਲ ਆ, ਜੰਮਦਾ ਹੀ ਸਿੱਖ, ਜੰਮਦਾ ਹੀ Singh. ਤੇ ਨਾ ਹੀ ਆਪਾਂ ਪੂਰੇ Singh ਬਣ ਸਕੇ ਹਾਂ ਤੇ ਨਾ ਹੀ ਆਪਾਂ ਪੂਰੇ ਸਿੱਖ ਬਣ ਸਕੇ ਹਾਂ। ਤੇ ਦੂਜੀ ਗੱਲ ਇਹ ਜਿਹੜਾ ਉੱਤਰ ਮਿਲਿਆ ਕਿ ਆਪਾਂ ਸ਼ਸਤਰਾਂ ਨੂੰ ਕਿਉਂ ਪੂਜਦੇ ਹਾਂ, ਤੇ ਕਈਆਂ ਨੂੰ ਗੱਲ ਇਹ ਪਚਣੀ ਨਹੀਂ ਕਿ ਆਪਾਂ ਸ਼ਸਤਰਾਂ ਨੂੰ ਕਾਹਤੋਂ ਪੂਜਦੇ ਹਾਂ। ਤੇ ਮੇਰੇ ਹਿਸਾਬ ਨਾਲ ਇਸ ਵੀਡੀਓ 'ਚ ਉਹਨਾਂ ਨੇ ਸੰਤ ਮਸਕੀਨ ਜੀ ਨੇ ਬਿਲਕੁਲ ਹੀ ਕਲੀਅਰ ਕਰ ਦਿੱਤਾ ਹੋਊਗਾ ਕਿ Singh ਸ਼ਸਤਰਾਂ ਨੂੰ ਕਿਉਂ ਪੂਜਦੇ ਆ ਤੇ ਇੱਕ ਸਿੱਖ ਲਈ ਸ਼ਸਤਰ ਰੱਖਣੇ ਕਿਉਂ ਜ਼ਰੂਰੀ ਨੇ। ਤੇ ਤੀਜੀ ਗੱਲ ਇੱਕ ਜਿਹੜੀ ਸੰਤ ਮਸਕੀਨ ਜੀ ਨੇ ਇੱਥੇ ਕੀਤੀ ਨਾ ਕਿ ਮੇਰੇ ਮਨ ਦੇ ਵਿੱਚ ਤਰਕ ਪੈਦਾ ਹੋਈ। ਅੱਜ ਕੱਲ੍ਹ ਤਰਕ ਸਾਡੇ ਵੀ ਮਨ 'ਚ ਪੈਦਾ ਹੁੰਦੀ, ਪਰ ਜਦੋਂ ਸਾਨੂੰ ਉਹਦਾ ਉੱਤਰ ਮਿਲਦਾ ਨਾ, ਤੇ ਜੇ ਉਹ ਉੱਤਰ ਸਾਡੀ ਮਨ ਮਰਜ਼ੀ ਦਾ ਨਾ ਹੋਵੇ, ਤੇ ਜਿਹੜਾ ਉੱਤਰ ਆ ਉਹ ਸਾਨੂੰ ਪਸੰਦ ਨਾ ਆਵੇ, ਤਾਂ ਆਪਾਂ ਉਸ ਉੱਤਰ ਨੂੰ ਵੀ ਨਹੀਂ ਮੰਨਦੇ ਹੈਗੇ। ਅੱਜ ਕੱਲ੍ਹ ਸਾਡੇ ਸਭ ਤੋਂ ਵੱਡੀ ਪ੍ਰੋਬਲਮ ਇਹ ਵੀ ਆ ਚੁੱਕੀ ਹੈ ਕਿ ਆਪਾਂ ਜੇ ਕੋਈ ਸਾਨੂੰ ਉਸਦਾ ਜਵਾਬ ਦਿੰਦਾ ਨਾ ਕਿ ਸਾਡੇ ਮਨ ਦੇ ਵਿੱਚ ਆਹ ਸਵਾਲ ਉੱਠਿਆ ਆ ਤੇ ਕੋਈ ਸਾਨੂੰ ਜਵਾਬ ਦੇ ਦਿੰਦਾ ਆ, ਆਪਾਂ ਕਹਿੰਦੇ ਨਾ ਨਾ ਇਹ ਤਾਂ ਸਾਡੀ, ਆਪਾਂ ਪਹਿਲਾਂ ਕਿਉਂਕਿ ਉਹਦਾ ਉੱਤਰ ਵੀ ਸੋਚ ਲਿਆ ਹੁੰਦਾ ਕਿ ਇੱਦਾਂ ਦਾ ਉੱਤਰ ਚਾਹੀਦਾ ਸਾਨੂੰ, ਤੇ ਆਪਾਂ ਫਿਰ ਉਸ 'ਤੇ ਬਹਿਸ ਕਰਦੇ ਰਹਿੰਦੇ ਹਾਂ ਆਪਸ ਦੇ ਵਿੱਚ। ਤੇ ਮੇਰੇ ਹਿਸਾਬ ਦੇ ਨਾਲ ਜੇਕਰ ਕੋਈ ਇਸ ਵੀਡੀਓ ਨੂੰ ਧਿਆਨ ਨਾਲ ਸੁਣੇ, ਸਮਝੇ, ਤਾਂ ਉਸ ਨੂੰ ਸਾਰੇ ਉੱਤਰ ਮਿਲ ਜਾਣਗੇ ਕਿ Singh ਤੇ ਸਿੱਖ ਦੇ ਵਿੱਚ ਕੀ ਅੰਤਰ ਆ, ਸਿੱਖ ਕਿਸ ਨੂੰ ਪੂਜਦਾ ਤੇ Singh ਕਿਸ ਨੂੰ ਪੂਜਦਾ ਆ, ਇਸ ਇਕੱਲੀ ਸਿੱਖੀ ਮਨ ਦੇ ਵਿੱਚ ਹੀ ਜ਼ਰੂਰੀ ਆ ਕਿ ਬਾਹਰ ਵੀ ਹੋਣੀ ਚਾਹੀਦੀ ਹੈ। ਤੇ I hope ਜੀ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਇੱਦਾਂ ਦੀ ਹੋਰ ਵੀਡੀਓ ਦੇਖਣ ਨੂੰ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਤੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਮੈਂ ਕਿਸੇ ਵੀਡੀਓ 'ਤੇ ਰਿਐਕਸ਼ਨ ਦੇਵਾਂ ਤਾਂ ਜ਼ਰੂਰ ਕਮੈਂਟ ਕਰਕੇ ਜਾਇਓ ਤੇ ਆਪਣੇ ਵਿਚਾਰ ਵੀ ਜ਼ਰੂਰ ਕਮੈਂਟਾਂ ਵਿੱਚ ਸਾਂਝੇ ਕਰਿਓ ਕਿ ਤੁਸੀਂ ਇਸ ਬਾਰੇ ਕੀ ਸੋਚਦੇ ਹੋ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।